ਫਿਰੋਜ਼ਪੁਰ ਦੇ ਵਿੱਚ ਗੋਲੀਆਂ ਚੱਲੀਆਂ ਨੇ, ਇੱਕ ਨੌਜਵਾਨ ਦੀ ਮੌਤ ਹੋਈ ਦੱਸੀ ਜਾ ਰਹੀ ਆ। ਅੱਖ ਦੇ ਵਿੱਚ ਨੌਜਵਾਨ ਦੇ ਗੋਲੀ ਵੱਜੀ ਆ। ਟੈਟੂ ਬਣਾਉਣ ਵਾਲੀ ਦੁਕਾਨ ਦੇ ਅੰਦਰ ਨੌਜਵਾਨ ਟੈਟੂ ਬਣਵਾਉਣ ਦੇ ਲਈ ਗਿਆ ਸੀ ਤਾਂ ਮੁੰਡਿਆਂ ਨੇ ਪਿੱਛੋਂ ਆ ਕੇ, ਮੋਟਰਸਾਈਕਲ ਸਵਾਰ, ਕਾਰ ਸਵਾਰ ਵੀ ਦੱਸੇ ਜਾ ਰਿਹਾ, ਉਹਨਾਂ ਨੇ ਗਰੁੱਪ ਨੇ ਆ ਕੇ ਮਗਰੋਂ ਦੁਕਾਨ ਦੇ ਵਿੱਚ, ਦੁਕਾਨ ਦੇ ਵਰਕਰ ਜਿਹੜਾ ਕੰਮ ਕਰਦਾ ਉਸ ਦੇ ਕਹਿਣ ਮੁਤਾਬਕ ਕਿ ਗੇਟ ਖੜਕਾਇਆ, ਗੇਟ ਉਹਨੇ ਖੋਲ੍ਹਿਆ, ਅੰਦਰ ਵੜੇ, ਧੱਕਾ ਮੁੱਕੀ ਹੋਈ ਔਰ ਗੋਲੀਆਂ ਮਾਰ ਦਿੱਤੀਆਂ। 2-3 ਮਿੰਟ ਗੋਲੀਆਂ ਉੱਥੇ ਲਗਾਤਾਰ ਚੱਲਦੀਆਂ ਰਹੀਆਂ ਨੇ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਇੱਕ ਵੀਡੀਓ ਵੀ ਕਥਿਤ ਸਾਹਮਣੇ ਆਈ ਹੈ ਜਿਸ ਦੇ ਵਿੱਚ ਗੋਲੀਆਂ ਚੱਲਦੀਆਂ ਦੇਖੀਆਂ ਜਾ ਸਕਦੀਆਂ ਨੇ। ਮੁੰਡੇ ਦੀ ਮੌਕੇ ਤੇ ਮੌਤ ਹੋ ਗਈ ਆ ਉੱਥੇ ਹੀ ਔਰ ਉਸ ਦੀ ਅੱਖ ਦੇ ਵਿੱਚ, ਯਾਨੀ ਕਿ ਸਿਰ ਦੇ ਵਿੱਚ ਗੋਲੀ ਵੱਜੀ ਦੱਸੀ ਜਾ ਰਹੀ ਆ। ਦੂਜੇ ਪਾਸੇ ਤੁਹਾਨੂੰ ਦੱਸ ਦਈਏ ਇਹ ਪੂਰਾ ਮਸਲਾ ਕਿਉਂ ਬਣਿਆ, ਕਿਵੇਂ ਹੋਇਆ। ਇਸ ਪੂਰੇ ਮਸਲੇ ਦੇ ਵਿੱਚ ਰੰਜਿਸ਼ ਦੱਸੀ ਜਾ ਰਹੀ ਆ। ਬੀਤੇ ਦਿਨੀ ਜਿਸ ਮੁੰਡੇ ਦੇ ਗੋਲੀਆਂ ਵੱਜੀਆਂ ਨੇ ਉਸ ਮੁੰਡੇ ਦਾ ਝਗੜਾ ਹੁੰਦਾ ਹੈ, ਕੋਈ ਰੰਜਿਸ਼ ਆ ਔਰ ਉਸ ਦੇ ਬਾਅਦ ਅੱਜ ਇਹ ਇੱਕ ਦੋ ਦਿਨ ਬਾਅਦ ਅੱਜ ਇਹ ਗੱਲ ਸਾਹਮਣੇ ਆਉਂਦੀ ਆ, ਜਿਸ ਤੋਂ ਬਾਅਦ ਇਸ ਮੁੰਡੇ ਦੀ ਮੌਤ ਹੋ ਜਾਂਦੀ ਆ ਉਸ ਦੇ ਗੋਲੀਆਂ ਲੱਗਣ ਤੋਂ ਬਾਅਦ। ਤੁਹਾਨੂੰ ਦੱਸ ਦਈਏ ਜਿਹੜੇ ਮੁੰਡੇ ਦੀ ਮੌਤ ਹੋਈ ਆ ਉਸ ਦੇ ਉੱਪਰ ਵੀ ਆਰਮਸ ਐਕਟ ਦਾ ਪਰਚਾ ਦਰਜ ਆ। ਜੇਲ੍ਹ ਕੱਟ ਕੇ ਵੀ ਦੱਸਿਆ ਜਾ ਰਿਹਾ ਕਿ ਉਹ ਨੌਜਵਾਨ ਆਇਆ ਹੈ। ਪਰ ਹੁਣ ਇਹ ਗੋਲੀਆਂ ਦੇਵ ਸਮਾਜ ਕਾਲਜ ਫਿਰੋਜ਼ਪੁਰ ਦਾ ਔਰ ਮੱਖੂ ਗੇਟ ਦੇ ਵਿਚਾਲੇ ਜੇ ਜਿਹੜੀਆਂ ਗੋਲੀਆਂ ਵੱਜੀਆਂ ਨੇ, ਉਹ ਟੈਟੂ ਬਣਾਉਣ ਵਾਲੀ ਦੁਕਾਨ ਉੱਥੇ ਸੀ ਜਿੱਥੇ ਗੋਲੀਆਂ ਚੱਲੀਆਂ ਨੇ। ਮੌਤ ਹੋ ਗਈ ਆ ਮੁੰਡੇ ਦੀ। ਪਰ ਦੂਜੇ ਪਾਸੇ ਫਿਲਹਾਲ ਦੀ ਘੜੀ ਫਿਰੋਜ਼ਪੁਰ ਦੇ ਵਿੱਚ ਗੈਂਗਵਾਰ ਦੀ ਗੱਲ ਕਹੀ ਜਾ ਰਹੀ ਹੈ ਕਿ ਗੈਂਗਵਾਰ ਜਿਹੜੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਆ। ਪਰ ਤੁਹਾਨੂੰ ਦੱਸ ਦਈਏ ਕਿ ਇਹ ਗੈਂਗਵਾਰ ਤੁਸੀਂ ਕਹਿ ਸਕਦੇ ਹੋ, ਪਰ ਦੂਜੇ ਪਾਸੇ ਇਸ ਦੇ ਮਗਰ ਜਿਹੜੇ ਕਥਿਤ ਮਸਲਾ ਹੈ ਉਹ ਇਹਨਾਂ ਦਾ ਲੜਾਈ ਦਾ ਹੈ, ਲੜਾਈ ਝਗੜਾ, ਆਪਸੀ ਰੰਜਿਸ਼ ਹੈ, ਜਿਸ ਦੇ ਕਾਰਨ ਇਹ ਪੂਰੀ ਕਹਾਣੀ ਬਣਦੀ ਆ, ਜਿਸ ਦੇ ਕਾਰਨ ਉਸ ਮੁੰਡੇ ਨੂੰ ਮਾਰਨ ਦੇ ਲਈ ਆਉਂਦੇ ਨੇ। ਮੋਟਰਸਾਈਕਲ ਦੇ ਸਵਾਰ ਵੀ ਹੁੰਦੇ ਨੇ, ਕਾਰ ਤੇ ਸਵਾਰ ਵੀ ਹੁੰਦੇ ਨੇ, ਮੂੰਹ ਬੰਨੇ ਤੋਂ ਬਿਨਾਂ ਗੋਲੀਆਂ ਮਾਰ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਦੂਜੇ ਪਾਸੇ ਮੌਕੇ ਤੇ ਪੁਲਿਸ ਪਹੁੰਚੀ ਆ ਫਿਰੋਜ਼ਪੁਰ ਦੀ। ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਹੈ ਤਾਂ ਪੁਲਿਸ ਦਾ ਕਹਿਣਾ ਹੈ ਕਿ ਬੰਦੇ ਜਿਹੜੇ ਅਸੀਂ ਟਰੇਸ ਕਰ ਲਏ ਨੇ, ਬਹੁਤ ਜਲਦੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਵੇਗਾ। ਫਿਲਹਾਲ ਦੀ ਘੜੀ ਪੂਰਾ ਮਸਲਾ ਤੁਹਾਡੇ ਸਾਹਮਣੇ ਰੱਖਿਆ। ਅਗਰ ਇਸ ਤੋਂ ਇਲਾਵਾ ਕੋਈ ਵੀ ਕਹਾਣੀ, ਕੋਈ ਵੀ ਗੱਲ ਸਾਹਮਣੇ ਆਉਂਦੀ ਹੈ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਹੋਰ ਦੁਕਾਨ ਮਾਲਕ ਨੇ ਕੀ ਕੁਝ ਇਹਦੇ ਬਾਰੇ ਬੋਲਿਆ, ਫਿਰੋਜ਼ਪੁਰ ਦੀ ਪੁਲਿਸ ਨੇ ਕੀ ਕੁਝ ਕਿਹਾ ਔਰ ਪੂਰੀਆਂ ਵੀਡੀਓਜ਼ ਦੇ ਵਿੱਚ ਕੀ ਆ, ਉਹ ਤੁਸੀਂ ਵੀਡੀਓ 'ਚ ਅੱਗੇ ਖੁਦ ਸੁਣ ਲਵੋ।
ਟੈਟੂ ਦਾ ਟਾਈਮ ਸੀਗਾ, ਮੈਂ ਟੈਟੂ ਕਰਨ ਲੱਗਾ ਸੀ, ਕੋਈ ਆਪਣੇ ਕੋਲੇ ਕਲਾਇੰਟ ਆਏ ਹੋਏ ਸੀ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਮੈਨੂੰ ਪਤਾ ਲੱਗਾ ਵੀ ਦੋ ਮੁੰਡੇ ਆਏ ਅਚਾਨਕ, ਕਹਿੰਦੇ ਵੀਰੇ ਟੈਟੂ ਕਰਾਉਣਾ। ਮੈਂ ਕਿਹਾ ਵੀਰੇ ਬੈਠੋ, ਮੈਂ ਪਾਣੀ ਪੂਣੀ ਪਿਆਇਆ। ਉਦੋਂ ਨੂੰ ਦੋ ਬੰਦੇ ਬਾਹਰ ਹੋਰ ਆਏ। ਮੈਂ ਜਾ ਕੇ ਜਦੋਂ ਬੂਹਾ ਉਹਨਾਂ ਨੇ ਖੜਕਾਇਆ, ਮੈਂ ਵੈਸੇ ਬੂਹਾ ਓਪਨ ਕੀਤਾ ਤੇ ਉਹਨਾਂ ਨੇ ਮੈਨੂੰ ਗਲਮੇ ਤੋਂ ਫੜਿਆ। ਮੈਨੂੰ ਕਹਿੰਦੇ ਵੀ ਕੀ ਗੱਲ ਆ ਤੇਰੀ, ਆਇਆ ਹੋ? ਤੇ ਬੰਦੇ ਨਾ ਮੈਨੂੰ ਉਹ ਪਛਾਣ ਸੀ ਨਾ ਉਹ, ਤੇ ਮੈਨੂੰ ਤਾਂ ਇਸ ਵੀ ਕਲਾਇੰਟ ਹੈ। ਤੇ ਜਦੋਂ ਉਹਨਾਂ ਨੇ ਮੈਨੂੰ ਬਾਹਰ ਖਿੱਚਿਆ ਤੇ ਉਹਨਾਂ ਨੇ ਇੱਕ ਦੂਜੇ ਨਾਲ ਹਬੜਾ ਤਬੜੀ ਕੀਤਾ। ਜਦੋਂ ਰੌਲਾ ਰੂਲਾ ਪਾਇਆ ਤੇ ਮੈਂ ਬਾਹਰ ਨੂੰ ਭੱਜ ਗਿਆ ਬਾਹਰ ਨੂੰ, ਤੇ ਪਿੱਛੋਂ ਆਵਾਜ਼ਾਂ ਹੀ ਆਈਆਂ ਗੋਲੀਆਂ ਦੀਆਂ। ਬਾਕੀ
ਜਿੰਦੇ ਗੋਲੀ ਲੱਗੀ ਆ ਉਹ ਬੰਦਾ ਕੌਣ ਆ?
ਪਤਾ ਨਹੀਂ ਭਾਜੀ, ਮੈਨੂੰ ਸੱਚੀ ਕੋਈ ਨਹੀਂ ਜਾਣਦਾ। ਮੈਂ ਤਾਂ ਅਜੇ 10 ਦਿਨ ਹੋਏ ਕੰਮ
ਇੱਥੇ ਕੰਮ ਕਰਾਉਣ ਲਈ ਆਇਆ ਸੀਗਾ?
ਭਾਜੀ, ਉਹ ਇਹ ਬਾਅਦ ਚੋਂ ਆਏ ਨੇ ਜਿਨ੍ਹਾਂ ਦੇ ਗੋਲੀ ਵੱਜੀ ਹੈ।
ਇਹ ਕਿਹੜੀ ਜਗ੍ਹਾ ਤੇ?
ਇਹ ਉਹਨਾਂ ਦੇ ਮਗਰ ਆਏ ਸੀ ਜਿਹੜੇ ਮੁੰਡੇ ਆਏ ਸੀਗੇ ਪਹਿਲਾਂ।
ਇਹ ਕਿਹੜੀ ਜਗ੍ਹਾ ਤੇ ਕਿੱਥੇ ਗੋਲੀ ਚੱਲੀ ਹੈ?
ਭਾਜੀ ਪਤਾ ਹੀ ਨਹੀਂ, ਮੈਂ ਬਾਹਰ ਹੀ, ਉਹਨਾਂ ਨੇ ਮੈਨੂੰ ਪਹਿਲਾਂ ਗਲਮੇ ਤੋਂ ਫੜ ਕੇ ਬਾਹਰ ਕੱਢਿਆ ਸਭ ਤੋਂ ਪਹਿਲਾਂ।
ਨਹੀਂ, ਇਹ ਦੁਕਾਨ ਕਿਹੜੀ ਹੈ, ਕਿੱਥੇ ਆ ਦੁਕਾਨ ਇਹ?
ਦੁਕਾਨ ਮੱਖੂ ਗੇਟ ਭਾਜੀ।
ਠੀਕ ਹੈ, ਤੁਸੀਂ ਇੱਥੇ?
ਮੈਂ ਇੱਥੇ ਭਾਜੀ 10-15 ਦਿਨ ਹੀ ਹੋਏ ਦੁਕਾਨ ਖੋਲੀ ਨੂੰ ਆਪਣਾ ਜੀ।
ਅੱਛਾ, ਤੁਹਾਨੂੰ
ਆਪਾਂ 10-15 ਦਿਨ ਪਹਿਲਾਂ ਮੇਰਾ ਚੰਡੀਗੜ੍ਹ ਕੰਮ ਸੀਗਾ ਭਾਜੀ।
ਇਹ ਬੰਦਾ ਉਹਨਾਂ ਦੇ ਨਾਲ ਦਾ ਹੀ ਹੈ ਜਿਹੜੇ?
ਇਹ ਭਾਜੀ, ਇਹ ਬੰਦੇ ਬਾਅਦ ਚ ਆਏ ਨੇ, ਉਹਨਾਂ ਦੇ ਮਗਰ ਆਏ ਨੇ।
ਜਿਹਨੇ ਗੋਲੀ ਵੱਜੀ ਇਹ ਕੌਣ ਹੈ?
ਭਾਜੀ, ਮੈਨੂੰ ਨਹੀਂ ਪਤਾ, ਇਹ ਬੰਦੇ ਉਹ ਨੇ ਜਿਹੜੇ ਮਗਰੋਂ ਆਏ ਸੀਗੇ।
ਕੀ ਨਾਮ ਤੁਹਾਡਾ?
ਇਹ ਅੱਜ ਕਰੀਬ 10 ਕੁ ਮਿੰਟ ਪਹਿਲੇ ਜਿਹੜੀ ਹੈਗੀ ਹੈ ਇੱਥੇ ਗੋਲੀ ਚੱਲੀ ਹੈ, ਆਸ਼ੂ ਨਾਮ ਦੇ ਵਿਅਕਤੀ ਦੀ ਚੱਲੀ ਹੈ। ਆਸ਼ੂ ਦਾ 2-3 ਦਿਨ ਪਹਿਲੇ ਕਿਸੇ ਆਪਣੇ ਉਹਦੇ ਯਾਰ ਦੋਸਤ ਸੀ, ਉਹਨਾਂ ਨਾਲ ਕੋਈ ਝਗੜਾ ਹੋਇਆ ਸੀ। ਉਸ ਝਗੜੇ ਕਰਕੇ ਜਿਹੜਾ ਹੈਗਾ ਇਹ ਬੰਦੇ ਨੇ ਗੋਲੀ ਚਲਾਈ ਹੈ। ਉਹ ਸਾਨੂੰ ਮਿਲ ਗਿਆ, ਬੰਦੇ ਪਤਾ ਲੱਗੇ ਨੇ। ਅਸੀਂ ਜਲਦੀ ਹੀ ਜਿਹੜਾ ਇੱਕ ਦੋ ਦਿਨ ਦੇ ਵਿੱਚ ਉਹਨੂੰ ਫੜ ਲਾਂਗੇ।
ਔਰ ਆਸ਼ੂ ਜਿਹੜਾ ਵਿਅਕਤੀ ਹੈ, ਉਹਨੂੰ ਉਹਦੇ ਸੰਬੰਧ ਵਿੱਚ ਕੋਈ?
ਉਹਨੂੰ ਅਸੀਂ ਸਿਵਲ ਹਸਪੀਟਲ ਭੇਜਤਾ, ਐਸਐਚਓ ਸਾਹਿਬ ਨਾਲ ਉਹਨੂੰ ਸਿਵਲ ਹਸਪੀਟਲ ਭੇਜਤਾ, ਜੇ ਉਹ ਸਿਵਲ ਹਸਪੀਟਲ ਹੈ।
ਉਸ ਦੇ ਗੋਲੀ ਕਿੱਥੇ ਲੱਗੀ ਜੀ?
ਤੇ ਗੋਲੀ ਉਹਦੇ ਅੱਖ 'ਚ ਲੱਗੀ ਹੈ।
ਅੱਛਾ ਜੀ, ਤੇ ਹਮਲਾ
ਜਲਦੀ ਅਸੀਂ ਬਸ ਜਿਹੜੇ ਬੰਦੇ ਸਾਨੂੰ ਕਲੂ ਮਿਲ ਗਿਆ ਤਾਂ ਬੰਦੇ ਦਾ ਪਤਾ ਲੱਗਿਆ, ਅਸੀਂ ਜਿਹੜਾ ਹੈਗਾ ਜਲਦੀ ਉਹਨੂੰ ਫੜ ਲਿਆ।
ਹਮਲਾਵਰ ਕਿੰਨੇ ਵਿਅਕਤੀ ਆਏ ਸੀਗੇ ਜੀ?
ਤਿੰਨ ਕੁ ਵਿਅਕਤੀ, ਤਿੰਨ ਵਿਅਕਤੀ ਸੀ। ਇਹ ਆਸ਼ੂ ਮੋਗਾ ਹੈਗਾ ਹੈ, ਪੁੱਤਰ ਭੂਸ਼ਣ ਕੁਮਾਰ, ਜਿਹੜਾ ਹੈਗਾ ਬਲੋਚਾਂ ਵਾਲੀ ਗਲੀ ਦੇ ਵਿੱਚ ਰਹਿਣ ਵਾਲਾ ਹੈਗਾ। ਇਹ ਇੱਥੇ ਆਇਆ ਸੀ, ਪਹਿਲੇ ਦੋ ਬੰਦੇ ਕੋਈ ਦੁਕਾਨ ਤੇ ਕੋਈ ਹੋਰ ਆਏ ਹੋਏ ਸੀ, ਉਸ ਤੋਂ ਬਾਅਦ ਇਹ ਆਇਆ। ਇਹਨਾਂ ਦੀ ਆਪਸ ਦੇ ਵਿੱਚ ਕੀ ਗੱਲਬਾਤ ਹੋਈ ਹੈ, ਇਹ ਅਜੇ ਕਲੀਅਰ ਨਹੀਂ ਹੋਇਆ। ਤੇ ਉਹ ਕਿਸੇ ਬੰਦੇ ਵੱਲੋਂ ਇਹਦੇ ਜਿਹੜੇ ਹੈਗੇ ਗੋਲੀ ਮਾਰੀ ਗਈ ਹੈ ਤੇ ਮੌਕੇ ਤੇ ਸਪੌਟ ਤੇ ਡੈਥ ਹੋਈ ਹੈ। ਇਹਨੂੰ ਲੈ ਕੇ ਜਾ ਰਹੇ ਹਾਂ ਅਸੀਂ ਹਸਪੀਟਲ, ਫਿਰ ਵੀ ਇਹਨੂੰ ਕੇਅਰ ਪਹਿਲਾਂ ਹਸਪੀਟਲ ਲੈ ਕੇ ਜਾ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸਟੇਟ ਬਾਅਦ ਚ।
ਸਰ, ਆਮਨੇ ਸਾਹਮਣੇ ਗੋਲੀਆਂ ਚੱਲੀਆਂ ਜੀ, ਆਮਨੇ ਸਾਹਮਣੇ ਗੋਲੀਆਂ। ਕੋਈ ਗੈਂਗ
ਇਹ ਅਜੇ ਆਏ ਆ ਮੌਕੇ ਤੇ, ਸਾਨੂੰ ਪਹਿਲੇ ਇਨਵੈਸਟੀਗੇਸ਼ਨ ਕਰ ਲੈਣ ਦਿਓ, ਫਿਰ ਅਸੀਂ ਤੁਹਾਨੂੰ ਡਿਟੇਲ ਦੇ ਦਾਂਗੇ, ਡਿਟੇਲ ਦੇ ਦਾਂਗੇ, ਇਨਵੈਸਟੀਗੇਸ਼ਨ ਕਰ ਲੈਣ ਦਿਓ ਪਹਿਲੇ।
ਸਰ, ਕਿੰਨੇ ਬੰਦੇ ਦੀ ਡੈਥ ਹੋਈ ਹੈ?
ਇੱਕੋ ਹੀ, ਇੱਕੋ ਹੀ ਹੈ।
ਇੰਜਰਡ ਕਿੰਨੇ ਹੋਏ ਆ ਸਰ?
ਅਜੇ ਫਿਲਹਾਲ ਕੋਈ ਨਹੀਂ, ਇੱਕੋ ਹੀ ਹੈ। ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਉਸ ਦਾ ਇੱਕੋ ਹੀ ਹੈ ਜੀ। ਉਹ ਵੀ ਦੋ ਬੰਦੇ ਸੀ, ਦੋ ਤਿੰਨ ਬੰਦੇ ਸੀ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਹੈਗਾ ਬਲੋਚਾਂ ਵਾਲੀ ਗਲੀ ਦਾ, ਆਸ਼ੂ ਮੋਂਗਾ ਨਾਂ ਇਹਦਾ।
ਸਰ, ਕਿੰਨੇ ਫਾਇਰ ਹੋਏ?
ਫਾਇਰ ਤੇ ਇੱਕੋ ਹੀ ਸਾਨੂੰ ਪਤਾ ਲੱਗਿਆ।